ਮੇਰਾ ਨਾਮ ਪਿਊਸ਼ ਹੈ ਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡ ਲਈ ਤੇ ਮੈਂ 36 ਸਾਲ ਰਾਏਪੁਰ ਖੇਡ ਲਈ ਆ ਸੀ ਉੱਥੇ ਉਹ ਚੋ ਗੋਲਡ ਮੈਡਲ ਅਸਰ ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੜਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਸਭੂ ਕਿੱਥੇ ਜਾਣ ਜਾਂਦੇ ਕਿਹੜੀ ਗੇਮ ਕਿੱਥੇ ਕਿੱਥੇ ਖੇਡਣਾ ਚਾਹੁੰਦੇ ਔਰ ਨੌਕਰੀ ਕਿਸ ਤਰ੍ਹਾਂ ਦੀ ਕਰੀਦਾ ਦਾ 올림픽 ਖੇਡਣਾ ਚਾਹੁੰਦਾ ਕੇ ਡਾਕਰੀ ਵੀ ਪੁਲਿਸ ਜਾਂ ਆਰਬੀ ਵਿੱਚ ਬਹੁਤ ਜੋਇ ਰੋਲਾ ਚਾਹੁੰਦਾ ਬਹੁਤ ਸੋ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ ਰਾਜਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮਿੰਨੋ ਨੇ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚੀ ਦਾ ਨਿਕਲਿਆ ਹੈ ਛੋਟੇ ਕੱਟੇ ਨਿਕਲੇ ਪਹਿਲੇ ਤਾਂ ਸਭ ਹੀ ਘਰ ਦੇ ਹਾਲਾਤ ਪਿੱਧਾ ਦੇ ਸੋ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਹੀ ਉਹ ਤੋਂ ਵੀ ਨੀਚੇ ਹੀ ਆ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਐਂਡ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਇਹ ਕਰਦੇ ਹਾਲਾਤ ਕਿਸ ਮੌਕੇ ਦੇ ਦੇਖਣਾ ਚਾਹੁੰਦੇ ਹੋ ਨੂ ਔਰ ਕੀ ਬਣਾਉਂਦਾ ਯਾਰ ਸਰ ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱچھے ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਕਿਹੜੇ ਨਾਮ ਉਹਨਾਂ ਦੇ ਅਮਰਜੀਤ ਸਰ ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ ਲਖਸ਼ੇ ਸਰ ਸਰ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ ਗੇਮ ਇਹ ਮੇਰੀ ਕਿੱਦਾਂ ਸ਼ੁਰੂ ਹੋਈ ਔਰ ਕਿੱਦੋਂ ਸ਼ੁਰੂ ਹੋਈ ਸਰ ਗੇਮ ਇਹ ਨੂੰ ਗੇਮ ਤੇ ਬਸੇ ਬਈ ਘਰ ਬੈਠੇ ਸਕੂਲੋਂ ਆਣਾ ਤੇ ਰੈਸਲਿੰਗੀ ਦੇਖਣੀ ਰੈਸਲਿੰਗੀ ਕਰਨੀ ਰੈਸਲਿੰਗੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੇਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਹਾਂ ਇਹਨਾਂ ਦਾ ਕੀ ਬੰਦਦਾ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ ਕਿਹੜੇ ਮੈਟਲ ਹੈ ਸਰ ਪਹਿਲੇ ਕਿੰਨੇ ਸਿਲਵਰ ਹੈ ਸਰ ਇਹਨਾਂ ਦੇ 4 ਸਿਲਵਰ ਆ 3 골ਡ 3 골ਡ ਆ ਔਰ ਇੱਕ ਬ੍ਰਾਉਨਸ ਆ ਸਰ ਉਹ ਨੈਸ਼ਨਲ ਲੈਵਲ ਤੇ ਖੇਡਦੇ ਆ ਕਿ ਆਪਕੋ ਨੌਕਰੀ ਦੇ ਤੌਰ ਤੇ ਕਿਤਾ ਦੇਖਿਆ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਨਾ ਜੋ ਜਦੋਂ ਬੱਚੇ ਦਾ ਡ੍ਰੀਮ ਆਪ ਸਾਨੂੰ ਉਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਹੈ ਫਸਟ ਫਸਟ ਆਫ 올 ਇਹਨਾਂ ਦਾ ਡ੍ਰੀਮ ਹੈ ਉਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਜੋ ਮਰਜੀ ਹੋ ਜੇ ਤੇ ਦੇਖੋ ਉਹਨਾਂ ਕੋ ਕੀ ਸੋਚਦੇ ਆ ਇਤਨਾ ਨੂੰ ਮਿਹਨਤ ਕਰਦੇ ਦੇਖਿਆ ਲੀਵ ਵਾਲੀ ਇਹ ਵਗੈਰਾ ਹਰ ਕੋਈ ਦੇਖਿਆ ਹੈ ਜੀ ਜੀ ਲੱਗਦਾ ਹੈ ਕਿ ਪਰਿਵਾਰ ਵੀ ਮਦਦ ਕਰੇਗਾ ਪਰਿਵਾਰ ਨਾਲ ਰਹਿ ਕੇ ਜਾਏਗਾ ਪਰਵਾਦੇ ਨਾਲ ਅੱਗੇ ਜੀ ਜੀ ਸਰ ਲੈ ਕੇ ਜਾਣ ਮੇਰਾ ਨਾਮ ਧ੍ਰੀਮ ਲਾਲ ਹੈ ਮੈਂ ਕਨਾਂ ਕੀ ਬਤਾਇਆ ਜਾ ਰਹਾ ਨਾ ਅੱਗੇ ਵਧੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਦੇ ਮੁਲਕ ਪਹੁੰਚਣਾ ਚਾਹੀਦਾ ਨੂੰ ਬਾਕੀ ਇਹ ਕਿ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਆ ਕਿ ਉਮਰ ਗਈ ਹਲਾਦੀ ਇਦਾਂ ਦੇ ਆ ਕਿ ਜਿਹੜੇ ਅੱਗੇ ਬਦਲਣ ਯੋਗ ਨਹੀਂ ਹੈ ਠੀਕ ਹੈ ਨਾ ਇਹ ਹੁਣ ਸਰਕਾਰ ਮਦਦ ਕਰੇਗੀ ਜਿੰਜੋ ਮਦਦ ਕਰੇਗੀ ਜਿੰਜੋ ਸਹਾਰੇ ਵਧਾ ਜਾਏ ਹਾਂਜੀ ਤੇ ਸਾਮੀ ਹੋਈ ਬੈਂਦੀ ਹੋਈ ਆ ਕੀ ਇਹ ਜਿਹੜੀ ਜਿਆਦਾ ਕਿਆ ਲਿਖ ਜਾਏ ਗੱਲ ਇਸ ਦੇ ਪਰਿਵਾਰ ਦੀ ਕੀਤੀ ਜਾਏ ਤੇ ਇਹਨਾਂ ਨੂੰ ਕਿੰਨੀ ਮਿਹਨਤ ਕਰਨੀ ਪਈ ਹੁਣ ਮੈਂਜ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਹੁਣ ਆਹੀ ਮਦਦ ਕੀ ਅਜੇ ਸੱਜਾ ਅਹੀਂ ਇਹ ਜੀ ਮਦਦ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿਣਾ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਲੈ ਆਈ ਹਾਂ ਤੇਰੇ ਉੱਠ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਫਿੱਦਾ ਦਲਦਾ ਵੇਦ ਮੈਂ ਤੁਹਾਨੂੰ ਕਰਨੇ ਨੇ ਤੇ ਬੜੇ ਬੜੇ ਦਿਨ ਚਿੱਚੋਂ 4 ਵਜੇ ਟਿਕ ਜਾਣਾ 5 ਵਜੇ ਜਾਣਾ ਫਿਰ ਅਕਵਾਡ ਮੰਡ ਕੀ ਆਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲੇ ਤਾਂ ਕੋਈ ਘਰ ਹੀ ਕੀ ਕਰਨਾ ਕਰ ਮੂੰ ਸਾਨੂੰ ਫਿਰ ਮਰ ਗਈ ਹੈ ਮਰ ਗਈ ਫਾਰਸਾ ਹੋਣ ਕਰਕੇ ਫਿਰ ਸਾਨੂੰ ਮਰਦ ਕਰਨੇ ਪੈਣਗੇ ਕਰਨ ਜਿੱਦਾਂ ਦਾ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂਜੀ ਹੁਣ ਇਹ ਚਾਹੀਦਾ ਜੀ DNA ਚਾਹੀਦਾ ਕਿ ਇਹਨੂੰ ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਗ ਹੁਣ ਜਾਈ ਦੀ ਹੈ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ ਸਪੋਰਟ ਮਿਲਣੀ ਚਾਹੀਦੀ ਹੈ ਫਿਰ ਬੱਚਾ ਅੱਗੇ ਜਾਤੇ ਲੱਗੇ ਹਾਂ ਹਾਂ ਜੀ